ਪਹਿਲੇ ਕੋਈ ਆਈਡੀਆ ਐਸਟੀਮੇਟ ਹੀ ਨਹੀਂ ਆਗਾ ਲੱਗਦਾ ਕੋਈ ਹਲੇ ਕੈਸ਼ ਤੇ 골ਡਾ ਹੀ ਹੈ ਬਸ ਇਹ ਇਹ ਨਹੀਂ ਸਮਝ ਆਉਂਦੀ ਸਾਨੂੰ ਔਰਕੋ ਜੀ ਇਨਫੋਰਮੇਸ਼ਨ ਆਈ ਸੀ ਕਿ ਕਿ ਕਚੋਰੀ ਹੋਈ ਹੈ ਤੇ ਅਸੀਂ ਜਾ ਕੇ ਜਦੋਂ ਕੰਪਲੀਟ ਕੋਈ ਨਹੀਂ ਬਾਈ ਫੋਨ ਹੀ ਆਈ ਸੀ ਅਭੀ ਮੌਕਾ ਵੇਖ ਰਿਹਾ ਤੇ ਇਹਨਾਂ ਦਾ ਘਰ ਆ ਜੀ ਸ਼ੈਲ ਸ਼ਾਮ ਲਤਾ ਅਗਰਵਾਲੋ ਕਿਤੇ ਪੰਜ ਛੇ ਦਿਨ ਤੋਂ ਕਿਤੇ ਗਏ ਸੀ ਰਕੜੀ ਵਾਲੇ ਰਕੜੀ ਕਰਕੇ ਤਿਆਰ ਉਹਨਾਂ ਨੂੰ ਕੱਲ ਉਹਨਾਂ ਦੇ ਨੌਕਰ ਨੇ ਵੇਖਿਆ ਕਿ ਤਾਲੇ ਟੁੱਟੇ ਸੀ ਤੇ ਉਹਨਾਂ ਨੂੰ ਦੱਸਿਆ ਤੇ ਉਹਨਾਂ ਨੇ ਅੱਜ ਸਾਨੂੰ 8 ਵਜੇ ਰਿਪੋਰਟ ਦਿੱਤੀ ਹੈ ਹਜੇ ਉਹ ਵੇਖ ਰਿਹਾ ਕਿ ਕੀ ਕੀ ਸਮਾਨ ਚੋਰੀ ਹੋਇਆ ਉਹਨਾਂ ਨੇ ਹਜੇ ਇਹ ਪੂਰਾ ਐਕਿਊਰੇਟਲੀ ਦੱਸਿਆ ਜਦੋਂ ਕੋਈ ਉਹ ਪੂਰਾ ਐਕਿਊਰੇਟ ਨਾਲ ਸੇ ਫਿਰ ਜੋ ਵੀ ਧਾਰਾ ਦੇ ਤਹਿਤ ਖਰਚਾ ਕੀਤਾ ਜਾਊ ਉੱਚੀ ਲੱਗਣੀ ਕੋਈ ਨੱਖਾਂ ਚ ਤੇ ਕਰੋੜਾਂ ਕਿਹੇ ਕੁਝ ਕਹਿ ਨਹੀਂ ਸਕਦੇ ਹਜੇ ਜਦੋਂ ਕੈਲਕੂਲੇਟ ਕਰ ਦਣਗੇ ਫਿਰ ਜੇਕ ਜੋ ਵੀ ਹਾਲਾਤ ਅਸਲ ਕਰਨ ਜਾਣੀ ਪੈਣੀ ਹੈ